ਨਸ਼ਿਆਂ ਦੇ ਵਿਰੁੱਧ ਵਾਲੀਬਾਲ ਮੈਚ ਕਰਾਇਆ ਗਿਆ,
ਇਹ ਪੰਜਾਬ ਪੁਲਿਸ ਵੱਲੋਂ ਇੱਕ ਅਭਿਆਨ ਸ਼ੁਰੂ ਕੀਤਾ ਗਿਆ, ਜਿਸ ਦਾ ਨਾਮ ਦਿੱਤਾ ਗਿਆ ਸੰਪਰਕ। ਉਸ ਇਹ ਸੰਪਰਕ ਪ੍ਰੋਗਰਾਮ ਦੇ ਤਹਿਤ ਪਿਛਲੇ ਇੱਕ ਮਹੀਨੇ ਤੋਂ ਥੱਲਿਓਂ ਸ਼ੁਰੂ ਕਰਕੇ, ਸਬ ਡਿਵੀਜ਼ਨ ਲੈਵਲ ਤੋਂ ਸ਼ੁਰੂ ਕਰਕੇ ਟੀਮਾਂ ਤਿਆਰ ਕੀਤੀਆਂ ਗਈਆਂ। ਕੋਈ ਬਾਈ ਟੀਮਾਂ ਤਿਆਰ ਹੋਈਆਂ, ਜਿਨ੍ਹਾਂ ਦੇ ਅਲੱਗ-ਅਲੱਗ ਲੈਵਲ ਤੇ, ਸਬ ਡਿਵੀਜ਼ਨ ਲੈਵਲ ਤੇ ਮੈਚ ਕਰਾਏ ਗਏ। ਹੁਣ ਅੱਜ ਇੱਥੇ ਸੈਮੀਫਾਈਨਲ ਮੈਚ ਆਰਗੇਨਾਈਜ਼ ਕੀਤਾ ਜਾ ਰਿਹਾ, ਉਸ ਤੋਂ ਬਾਅਦ ਫਾਈਨਲ ਮੈਚ ਆਰਗੇਨਾਈਜ਼ ਕੀਤਾ ਜਾਏਗਾ। ਇਹ ਇੱਕ ਬਹੁਤ ਹੀ ਅੱਛਾ ਉਪਰਾਲਾ ਹੈਗਾ ਕਿ ਪੁਲਿਸ ਲੋਕਾਂ ਨਾਲ ਕਨੈਕਟ ਕਰਨ ਦੀ ਕੋਸ਼ਿਸ਼ ਕਰ ਰਹੀ ਆ। ਉਹਨਾਂ ਨੂੰ ਕਨੈਕਟ ਕਰਨ ਦਾ ਜਿਹੜਾ ਇੱਕ ਮਾਧਿਅਮ ਹੈਗਾ, ਉਹ ਖੇਡ ਹੈਗਾ। ਖੇਡ ਦੇ ਵਿੱਚ ਜਿਹੜੀ ਭਾਵਨਾ ਜਨਰੇਟ ਹੁੰਦੀ ਆ, ਉਹ ਬ੍ਰਦਰਹੁੱਡ ਦੀ, ਕਮਰਾਡਰੀ ਦੀ ਭਾਵਨਾ ਅ, ਬਣਦੀ ਹੈਗੀ ਆ। ਔਰ ਮੈਨੂੰ ਉਮੀਦ ਆ ਕਿ ਇਸ ਉਪਰਾਲੇ ਦੇ ਸਦਕਾ ਜਿਹੜਾ ਸਾਡਾ ਲੋਕਾਂ ਨਾਲ ਸੰਪਰਕ ਆ, ਉਹ ਵੀ ਵਧੇਗਾ, ਸਾਨੂੰ ਲੋਕਾਂ ਤੋਂ ਇਨਫੋਰਮੇਸ਼ਨ ਵੀ ਵਧੇਗੀ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਲੋਕਾਂ ਦੀ ਇਸ ਮਦਦ ਦੇ ਨਾਲ ਕ੍ਰਾਈਮ ਕੰਟਰੋਲ ਦੇ ਵਿੱਚ ਔਰ ਡਰੱਗ
ਵਹੀਕਲ ਲੌਕ ਕਰਨ ਦਾ ਹੈਗਾ ਜੀ, ਚਲਾਨ ਜ਼ਰੂਰ ਕਰ ਰਹੇ ਆ, ਪੰਜਾਬ ਪੁਲਿਸ ਕਰ ਰਹੀ ਹੈ, ਫਿਰੋਜ਼ਪੁਰ ਪੁਲਿਸ ਕਰ ਰਹੀ ਹੈ, ਪਰ ਕਈ ਚੀਜ਼ਾਂ ਜਿਹੜੀਆਂ ਟ੍ਰੈਫਿਕ ਪੁਲਿਸ ਨੂੰ ਚਾਹੀਦੀਆਂ ਨਹੀਂ ਹੈਗੀਆਂ ਜੀ, ਕਮੀਆਂ ਕਾਫੀ।
ਕਮੀਆਂ ਨੇ।
ਸੋ ਇਹ ਅੱਜ ਇਹ ਵੀ ਮੈਂ ਤੁਹਾਡੇ ਸਾਰਿਆਂ ਨਾਲ ਗੱਲ ਸਾਂਝੀ ਕਰਨਾ ਚਾਹੁੰਦਾ ਕਿ ਪਿਛਲਾ ਇੱਕ ਮਹੀਨਾ ਜਿਹੜਾ ਕਿ ਟ੍ਰੈਫਿਕ ਮੰਥ ਦੇ ਅ, ਵਜੋਂ ਮਨਾਇਆ ਜਾਂਦਾ ਆਲ ਓਵਰ ਇੰਡੀਆ, ਔਰ ਆਪਣੇ ਪੰਜਾਬ ਦੇ ਵਿੱਚ ਜਿਹੜਾ ਮੈਕਸਿਮਮ ਕੰਮ ਹੋਇਆ ਸੀਗਾ, ਉਹ ਫਿਰੋਜ਼ਪੁਰ ਦੇ ਵਿੱਚ ਹੋਇਆ ਸੀ। ਅੱਜ ਉਸ ਮੰਥ ਨੂੰ ਕੰਕਲੂਡ ਕਰਨ ਲਈ ਮੈਂ ਇੱਥੇ ਆਇਆ ਔਰ ਮੈਂ ਐਸਐਸਪੀ ਸਾਹਿਬ ਨਾਲ ਗੱਲਾਂ ਕੀਤੀਆਂ ਨੇ। ਗੱਲਾਂ ਜਿਹੜੇ ਇਹਨਾਂ ਨੇ ਬਹੁਤ ਇਨੀਸ਼ੀਏਟਿਵ ਲਏ ਹੈਗੇ ਨੇ, ਉਹਨਾਂ ਬਾਰੇ ਵੀ ਜਾਣਕਾਰੀ ਹਾਸਲ ਕੀਤੀ ਹੈਗੀ ਆ। ਅ, ਇਹ ਜਿਹੜਾ ਅੱਜ ਕੰਕਲੂਡਿੰਗ ਦਾ ਫੰਕਸ਼ਨ ਸੀਗਾ, ਇਹ ਸਾਡੀ ਲੀਡ ਏਜੰਸੀ ਜਿਹੜੀ ਬਣੀ ਹੋਈ ਆ, ਉਹਦੇ ਵੱਲੋਂ ਆਰਗੇਨਾਈਜ਼ ਕੀਤਾ ਗਿਆ ਸੀਗਾ।
ਜਿਵੇਂ ਮਰਜ਼ੀ ਭਾਲੋ ਯਾਰ, ਕੋਈ ਗੱਲ ਨਹੀਂ, ਭਲਾ ਇੱਥੇ ਭਾਲੋ, ਕੋਈ ਚੱਕਰ ਨਹੀਂ।
ਜਿਹੜਾ ਚਲਾਨ ਕੱਟੇ ਜਾਂਦੇ ਹੈਗੇ ਨੇ, ਉਹਨਾਂ ਦਾ ਜਿਹੜਾ ਪੈਸਾ ਆਉਂਦਾ ਹੈਗਾ, ਉਹ ਲੀਡ ਏਜੰਸੀ ਕੋਲ ਜਾਂਦਾ ਔਰ ਉਹ ਲੀਡ ਏਜੰਸੀ ਤੋਂ ਪੈਸਾ ਅਸੀਂ ਹੁਣ ਲੈਣਾ ਸ਼ੁਰੂ ਕਰ ਦਿੱਤਾ। ਜਿਹੜੀ ਅਸੀਂ ਸੜਕ ਸੁਰੱਖਿਆ ਫੋਰਸ ਪਚਵੰਜਾ ਕਰੋੜ ਦੀ ਉਹਦੇ ਨਾਲ ਰੇਜ਼ ਕੀਤੀ ਹੈਗੀ ਆ, ਉਹ ਲੀਡ ਏਜੰਸੀ ਤੋਂ ਲੈ ਕੇ ਪੈਸੇ ਅਸੀਂ ਰੇਜ਼ ਕੀਤੀ ਆ। ਔਰ ਕੱਲ੍ਹ ਹੀ ਮੈਂ ਦੁਬਾਰਾ ਟੇਕ ਅਪ ਕੀਤਾ ਕਿ ਹੁਣ ਸਾਨੂੰ ਮੰਥਲੀ ਬਜਟ ਦਿੱਤਾ ਜਾਵੇ, ਕਿਉਂਕਿ ਟ੍ਰੈਫਿਕ ਦੀਆਂ ਸਮੱਸਿਆਵਾਂ ਜਿਹੜੀਆਂ ਹੁੰਦੀਆਂ ਨੇ, ਉਹ ਬਹੁਤ ਛੋਟੀਆਂ ਛੋਟੀਆਂ ਹੁੰਦੀਆਂ ਨੇ ਔਰ ਉਹ ਛੋਟੀ ਸਮੱਸਿਆ ਨੂੰ ਜੇ ਹੱਲ ਕਰ ਲਿਆ ਜਾਵੇ ਤਾਂ ਵੱਡੇ ਹਾਦਸੇ ਤੋਂ ਟਲ ਸਕਦੇ ਨੇ। ਤੇ ਆਪਾਂ ਉਹ ਜਲਦੀ ਹੀ ਜਿਹੜੀਆਂ ਕਮੀਆਂ ਪੇਸ਼ੀਆਂ ਇਨਫਰਾਸਟਰਕਚਰ ਦੀਆਂ, ਟ੍ਰੈਫਿਕ ਨੂੰ ਮੈਨੇਜ ਕਰਨ ਲਈ ਰੋਡ ਇਨਫਰਾਸਟਰਕਚਰ ਦੀਆਂ ਤੇ ਦੂਜੀ ਇਨਫਰਾਸਟਰਕਚਰ ਦੀਆਂ ਹੈਗੀਆਂ ਨੇ, ਰਿਕਵਰੀ ਵੈਨ ਦਾ ਤੁਸੀਂ ਮੈਂਸ਼ਨ ਕੀਤਾ, ਹੋਰ ਕਈ ਚੀਜ਼ਾਂ ਦਾ, ਐਂਟੀ ਪਾਰਕਿੰਗ ਲਈ ਜਿਹੜੀਆਂ ਆਪਾਂ ਨੂੰ ਡਿਵਾਈਸਿਸ ਚਾਹੀਦੀਆਂ ਨੇ, ਉਹ ਸਾਰੀਆਂ ਅਸੀਂ ਜਲਦੀ ਹੀ ਪਰਚੇਜ਼ ਕਰਨੀਆਂ ਸ਼ੁਰੂ ਕਰ ਦਾਂਗੇ ਔਰ ਜਲਦੀ ਹੀ ਤੁਹਾਡੇ ਜ਼ਿਲ੍ਹਿਆਂ ਦੇ ਵਿੱਚ ਇਹ ਚੀਜ਼ਾਂ ਉਪਲਬਧ ਹੋ ਜਾਣਗੀਆਂ।
ਜਿੰਨੇ ਵੀ ਵੀਰ ਆਏ ਆ, ਜਿੰਨੇ ਵੀ ਕਰਮਚਾਰੀ ਆ, ਸਾਹਮਣੇ ਕੁਰਸੀਆਂ ਦੇ ਉੱਪਰ ਆ ਜਾਣ। ਹੁਣ ਮੈਚ ਹੋਣੇ ਆ, ਪੂਰੇ ਜੋਸ਼ੋ ਖਰੋਸ਼ ਦੇ ਨਾਲ ਮੈਚ ਹੋਣੇ ਆ।
ਸਰਕਾਰਾਂ ਦਾ ਕੰਮ ਹੁੰਦਾ ਲੋਕਾਂ ਦੀ ਜਾਨ ਬਚਾਉਣਾ।